ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਹਰੇ ਮਟਰ ਦੀ ਲਾਜਵਾਬ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਹਰੇ ਮਟਰ ਦੀ ਸਬਜ਼ੀ ਬਣਾ ਕੇ ਖਾ ਲਈ ਤਾਂ ਤੁਸੀਂ ਬਾਰ-ਬਾਰ ਬਣਾਓਗੇ। ਸਬਜ਼ੀ ਨੂੰ ਬਣਾਉਣ ਦਾ ਤਰੀਕਾ ਬਿਲਕੁਲ ਸਿੰਪਲ ਹੈ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਹਰੇ ਮਟਰ ਦੀ ਸਬਜ਼ੀ ਬਣਾਉਣ ਲਈ ਮੈਂ ਇੱਕ ਕੌਲੀ ਹਰੇ ਤਾਜ਼ਾ ਮਟਰ ਲਏ ਨੇ। ਹੁਣ ਸਭ ਤੋਂ ਪਹਿਲਾਂ ਆਪਾਂ ਮਟਰਾਂ ਨੂੰ ਉਬਾਲ ਕੇ ਤਿਆਰ ਕਰਾਂਗੇ। ਮਟਰਾਂ ਨੂੰ ਉਬਾਲਣ ਲਈ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਪਾਣੀ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ। ਹੁਣ ਇਸ ਵਿੱਚ ਆਪਾਂ ਅੱਧਾ ਛੋਟਾ ਚਮਚ ਨਮਕ, ਅੱਧਾ ਚਮਚ ਚੀਨੀ ਪਾ ਦੇਵਾਂਗੇ। ਨਾਲ ਹੀ ਆਪਾਂ ਹਰੇ ਮਟਰ ਪਾ ਦੇਵਾਂਗੇ। ਚੀਨੀ ਪਾਉਣ ਨਾਲ ਹਰੇ ਮਟਰਾਂ ਦਾ ਕਲਰ ਖਰਾਬ ਨਹੀਂ ਹੁੰਦਾ। ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਮਟਰਾਂ ਨੂੰ ਇੱਕ ਦੋ ਮਿੰਟ ਲਈ ਉਬਾਲ ਲਵਾਂਗੇ। ਇੱਕ ਦੋ ਮਿੰਟ ਤੋਂ ਆਪਾਂ ਮਟਰਾਂ ਨੂੰ ਜ਼ਿਆਦਾ ਨਹੀਂ ਉਬਾਲਣਾ। ਹਰੇ ਮਟਰਾਂ ਨੂੰ ਉਬਾਲ ਆ ਗਿਆ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਮਟਰਾਂ ਨੂੰ ਆਪਾਂ ਪਾਣੀ ਵਿੱਚੋਂ ਬਾਹਰ ਕੱਢ ਦੇਵਾਂਗੇ। ਮਟਰਾਂ ਨੂੰ ਆਪਾਂ ਇੱਕ ਪੌਣੀ ਵਿੱਚ ਪਾ ਦੇਵਾਂਗੇ ਤਾਂ ਜੋ ਸਾਰਾ ਪਾਣੀ ਆਸਾਨੀ ਨਾਲ ਨਿਕਲ ਜਾਵੇ। ਮਟਰਾਂ ਵਿੱਚੋਂ ਸਾਰਾ ਪਾਣੀ ਨਿਕਲ ਗਿਆ। ਹੁਣ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ। ਸਬਜ਼ੀ ਲਈ ਮਸਾਲਾ ਬਣਾਉਣ ਲਈ ਇੱਥੇ ਮੈਂ ਦੋ ਟਮਾਟਰ, ਦਸ ਬਾਰਾਂ ਕਲੀਆਂ ਲਸਣ, ਇੱਕ ਇੰਚੀ ਟੁਕੜਾ ਅਦਰਕ ਦਾ ਲਿਆ। ਅਦਰਕ ਨੂੰ ਆਪਾਂ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਲਿਆ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਕੇ ਤਿਆਰ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਲਵਾਂਗੇ। ਇਸ ਦਾ ਬਿਲਕੁਲ ਬਰੀਕ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਸਾਰੀਆਂ ਚੀਜ਼ਾਂ ਆਪਾਂ ਪੀਸ ਕੇ ਤਿਆਰ ਕਰ ਲਈਆਂ ਨੇ। ਸਬਜ਼ੀ ਬਣਾਉਣ ਲਈ ਕੜਾਈ ਨੂੰ ਆਪਾਂ ਗੈਸ ਉੱਪਰ ਰੱਖ ਲਿਆ। ਇਸ ਵਿੱਚ ਆਪਾਂ ਇੱਕ ਚਮਚ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਤੇਲ ਨੂੰ ਗਰਮ ਕਰਨ ਤੋਂ ਬਾਅਦ ਗੈਸ ਦਾ ਸੇਕ ਆਪਾਂ ਮੀਡੀਅਮ ਕਰ ਦਿੱਤਾ। ਹੁਣ ਇਸ ਵਿੱਚ ਆਪਾਂ ਕਾਜੂ ਤੇ ਬਦਾਮ ਪਾ ਦੇਵਾਂਗੇ। ਦਸ ਬਾਰਾਂ ਕਾਜੂ, ਦਸ ਬਾਰਾਂ ਬਦਾਮ। ਕਾਜੂ ਤੇ ਬਦਾਮ ਦੇ ਆਪਾਂ ਦੋ ਦੋ ਟੁਕੜੇ ਕਰ ਲਏ ਨੇ। ਕਾਜੂ ਤੇ ਬਦਾਮ ਨੂੰ ਆਪਾਂ ਮੀਡੀਅਮ ਸੇਕ ਤੇ ਹਲਕਾ ਜਿਹਾ ਭੁੰਨ ਲਵਾਂਗੇ। ਜਦੋਂ ਆਪਾਂ ਕਾਜੂ ਤੇ ਬਦਾਮ ਨੂੰ ਭੁੰਨ ਕੇ ਸਬਜ਼ੀ ਵਿੱਚ ਐਡ ਕਰਾਂਗੇ ਤਾਂ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ।
ਕਾਜੂ ਤੇ ਬਦਾਮ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ। ਹੁਣ ਇਸ ਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਉਸੇ ਕੜਾਈ ਵਿੱਚ ਆਪਾਂ ਦੋ ਵੱਡੇ ਚਮਚ ਸਰੋਂ ਦਾ ਤੇਲ ਹੋਰ ਪਾ ਦੇਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ। ਹੁਣ ਇਸ ਵਿੱਚ ਆਪਾਂ ਇੱਕ ਤੇਜ ਪੱਤਾ, ਇੱਕ ਟੁਕੜਾ ਦਾਲਚੀਨੀ, ਇੱਕ ਵੱਡੀ ਇਲਾਇਚੀ, ਇੱਕ ਚਮਚ ਜੀਰਾ ਪਾ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ। ਹੁਣ ਇਸ ਵਿੱਚ ਦੋ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਤੇਜ਼ ਸੇਕ ਤੇ ਭੁੰਨ ਲਵਾਂਗੇ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਇੱਕ ਚਮਚ ਨਮਕ, ਅੱਧਾ ਚਮਚ ਹਲਦੀ, ਇੱਕ ਚਮਚ ਧਨੀਆ ਪਾਊਡਰ, ਇੱਕ ਚਮਚ ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਪਾਉਣ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ ਹੈ। ਇਸ ਵਿੱਚ ਕੁੜੱਤਣ ਵੀ ਘੱਟ ਹੁੰਦੀ ਹੈ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਥੋੜਾ ਜਿਹਾ ਗਰਮ ਪਾਣੀ ਪਾ ਕੇ ਆਪਾਂ ਮਸਾਲਿਆਂ ਨੂੰ ਭੁੰਨ ਲਵਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੈ। ਹੁਣ ਇਸ ਵਿੱਚ ਆਪਾਂ ਪੀਸੇ ਹੋਏ ਟਮਾਟਰ ਪਾ ਦੇਵਾਂਗੇ। ਨਾਲ ਹੀ ਆਪਾਂ ਥੋੜਾ ਜਿਹਾ ਗਰਮ ਪਾਣੀ ਪਾ ਦੇਵਾਂਗੇ। ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਏ। ਮਸਾਲਾ ਆਪਣਾ ਤਿਆਰ ਹੈ। ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ। ਹੁਣ ਇਸ ਵਿੱਚ ਆਪਾਂ ਦੋ ਵੱਡੇ ਚਮਚ ਤਾਜ਼ੀ ਮਲਾਈ ਮਿਲਾ ਦੇਵਾਂਗੇ।
ਮਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਲਾਈ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ। ਮਿਕਸ ਕਰਕੇ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਵਾਂਗੇ। ਮਲਾਈ ਪਾਉਣ ਤੋਂ ਬਾਅਦ ਮਸਾਲੇ ਨੂੰ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਿਆ। ਮਸਾਲਾ ਆਪਣਾ ਭੁੰਨ ਕੇ ਬਿਲਕੁਲ ਤਿਆਰ ਹੈ। ਜਿੰਨਾ ਵਧੀਆ ਆਪਾਂ ਮਸਾਲੇ ਨੂੰ ਭੁੰਨ ਕੇ ਸਬਜ਼ੀ ਬਣਾਉਂਦੇ ਆ, ਓਨਾ ਹੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ। ਹੁਣ ਇਸ ਵਿੱਚ ਆਪਾਂ ਹਰੇ ਮਟਰ ਪਾ ਦੇਵਾਂਗੇ। ਮਟਰ ਨੂੰ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਟਰਾਂ ਨੂੰ ਆਪਾਂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਨੂੰ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਵਾਂਗੇ। ਹਰੇ ਮਟਰਾਂ ਨੂੰ ਮਸਾਲੇ ਵਿੱਚ ਆਪਾਂ ਦੋ ਤਿੰਨ ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਆਪਾਂ ਭੁੰਨੇ ਹੋਏ ਕਾਜੂ ਤੇ ਬਦਾਮ, ਅੱਧਾ ਚਮਚ ਗਰਮ ਮਸਾਲਾ, ਇੱਕ ਚਮਚ ਕਸੂਰੀ ਮੇਥੀ, ਇੱਕ ਹਰੀ ਮਿਰਚ। ਹਰੀ ਮਿਰਚ ਪਾਉਣਾ ਬਿਲਕੁਲ ਆਪਸ਼ਨਲ ਹੈ, ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਵੱਧ ਘੱਟ ਵੀ ਰੱਖ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਇਸ ਵਿੱਚ ਆਪਾਂ ਦੋ ਕੱਪ ਗਰਮ ਪਾਣੀ ਪਾ ਦੇਵਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਇਸ ਨੂੰ ਢੱਕ ਕੇ ਆਪਾਂ ਘੱਟ ਸੇਕ ਤੇ ਸੱਤ ਅੱਠ ਮਿੰਟ ਲਈ ਪਕਾ ਲਵਾਂਗੇ। ਸਬਜ਼ੀ ਨੂੰ ਆਪਾਂ ਸੱਤ ਅੱਠ ਮਿੰਟ ਲਈ ਪਕਾ ਲਿਆ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਮਟਰ ਇੱਕਦਮ ਸੌਫਟ ਹੋ ਗਏ ਨੇ। ਹੁਣ ਇਸ ਵਿੱਚ ਥੋੜਾ ਜਿਹਾ ਬਰੀਕ ਕਟਿਆ ਹੋਇਆ ਹਰਾ ਧਨੀਆ ਪਾ ਦੇਵਾਂਗੇ। ਇਸ ਨੂੰ ਮਿਕਸ ਕਰਕੇ ਇੱਕ ਦੋ ਮਿੰਟ ਲਈ ਹੋਰ ਪਕਾ ਲਵਾਂਗੇ। ਸਬਜ਼ੀ ਗਾੜੀ ਜਾਂ ਪਤਲੀ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਆਪਣੇ ਹਿਸਾਬ ਨਾਲ ਥੋੜਾ ਵੱਧ ਘੱਟ ਪਾਣੀ ਐਡ ਕਰ ਸਕਦੇ ਹੋ, ਜਿਸ ਹਿਸਾਬ ਦੀ ਤੁਸੀਂ ਸਬਜ਼ੀ ਰੱਖਣਾ ਚਾਹੁੰਦੇ ਹੋ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਗੈਸ ਹੁਣ ਆਪਾਂ ਬੰਦ ਕਰ ਦਿੱਤਾ। ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਗਰਮਾ ਗਰਮ ਸਬਜ਼ੀ ਨੂੰ ਆਪਾਂ ਰੋਟੀ, ਪਰੌਂਠੇ, ਪੂਰੀ ਨਾਲ ਸਰਵ ਕਰ ਸਕਦੇ ਹਾਂ। ਸਬਜ਼ੀ ਨੂੰ ਸਾਰੇ ਬਹੁਤ ਹੀ ਪਸੰਦ ਕਰਨਗੇ।
ਤੁਸੀਂ ਵੀ ਇੱਕ ਵਾਰ ਮੇਰੇ ਤਰੀਕੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਖਾਇਓ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੋਰ ਰੈਸਪੀਜ਼ ਦੇਖਣ ਲਈ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।